ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵਾਹਿਗੁਰੂ ਜੀ ਦੀ ਕਿਰਪਾ ਨਾਲ ਵਧੀਆ ਠੀਕ ਠਾਕ ਜੀ। ਤੇ ਅੱਜ ਆਪਾਂ ਲੈ ਕੇ ਆਏ ਜੀ ਚੂਹਿਆਂ ਨੂੰ ਘਰ ਚੋਂ ਭਜਾਉਣ ਦਾ ਤਰੀਕਾ ਜੀ। ਤੇ ਇੱਕ ਕਿਸੇ ਭੈਣ ਭਰਾ ਨੇ ਆਪਾਂ ਨੂੰ ਕਮੈਂਟ ਕਰਿਆ ਸੀਗਾ ਜੀ ਕੱਲ੍ਹ ਵਾਲੀ ਵੀਡੀਓ ਤੇ, ਤੇ ਵੀ ਚੂਹਿਆਂ ਦਾ ਕੋਈ ਹੱਲ ਦੱਸੋ ਜੀ ਘਰ ਚੋਂ ਭਜਾਉਣ ਦਾ। ਤੇ ਅੱਜ ਆਪਾਂ ਇਸੇ ਕਰਕੇ ਜੀ ਚੂਹਿਆਂ ਦਾ ਇਹ ਪੱਕਾ ਹੱਲ ਲੈ ਕੇ ਆਏ ਹਾਂ ਘਰ ਚੋਂ ਬਾਹਰ ਕੱਢਣ ਦਾ। ਤੇ ਸਭ ਤੋਂ ਪਹਿਲਾਂ ਜੀ ਇਹ ਆਪਾਂ ਲੈਤੀਆਂ ਹਰੀਆਂ ਮਿਰਚਾਂ। ਤੇ ਅਕਸਰ ਹੀ ਜੀ ਜਦੋਂ ਆਪਣੇ ਘਰਾਂ ਦੇ ਵਿੱਚ ਚੂਹੇ ਆ ਜਾਂਦੇ ਜੀ, ਇਹ ਜ਼ਿਆਦਾਤਰ ਜੀ ਰਸੋਈ ਦੇ ਵਿੱਚ ਹੀ ਹੁੰਦੇ ਹੈਗੇ। ਤੇ ਰਸੋਈ ਦੇ ਵਿੱਚ ਆਪਣੀਆਂ ਖਾਣ ਪੀਣ ਵਾਲੀਆਂ ਵਸਤਾਂ ਹੁੰਦੀਆਂ ਚੀਜ਼ਾਂ ਇਹ, ਤੇ ਉਹਨਾਂ ਨੂੰ ਇਹ ਖਰਾਬ ਕਰ ਜਾਂਦੇ ਆ ਜੀ। ਤੇ ਜੇਕਰ ਆਪਾਂ ਇਹਨਾਂ ਨੂੰ ਕੋਈ ਮਾਰਨ ਵਾਲੀ ਦਵਾਈ ਪਾ ਦਿੰਨੇ ਆ, ਤਾਂ ਇਹ ਆਪਣੇ ਘਰ ਦੇ ਵਿੱਚ ਹੀ ਮਰ ਕੇ ਤੇ ਫਿਰ ਆਪਾਂ ਨੂੰ ਐ ਨਹੀਂ ਪਤਾ ਲੱਗਦਾ ਕਿਹੜੇ ਖਲ ਖੂੰਜੇ 'ਚ ਇਹ ਕੋਨੇ 'ਚ ਮਰ ਜਾਂਦੇ ਜਾ ਕੇ। ਤੇ ਜਦੋਂ ਇਹਨਾਂ ਦੀ ਗੰਦੀ ਬਦਬੂ ਆਉਂਦੀ ਹੈ ਮਰੇ ਹੋਇਆਂ ਦੀ, ਤਾਂ ਫਿਰ ਆਪਾਂ ਨੂੰ ਪਤਾ ਲੱਗਦਾ ਜੀ। ਤੇ ਇਸ ਲਈ ਆਪਾਂ ਬਿਨਾਂ ਮਾਰੇ ਚੂਹਿਆਂ ਨੂੰ ਘਰ ਤੋਂ ਬਾਹਰ ਭਜਾ ਸਕਦੇ ਹਾਂ ਇਸ ਤਰੀਕੇ ਨਾਲ 2 ਮਿੰਟਾਂ ਦੇ ਵਿੱਚ ਜੀ। ਤੇ ਚਲੋ ਜੀ, ਤੇ ਉਹਦੇ ਨਾਲ ਆਪਣਾ ਦੁੱਗਣਾ ਕੰਮ ਵਧ ਜਾਂਦਾ ਜਦੋਂ ਘਰ ਦੇ ਵਿੱਚ ਚੂਹੇ ਮਰ ਜਾਂਦੇ ਹੈਗੇ। ਤੇ ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ 2 ਮਿੰਟਾਂ ਦੇ ਵਿੱਚ ਹੀ ਘਰ ਦੇ ਵਿੱਚੋਂ ਬਾਹਰ ਕੱਢ ਸਕਦੇ ਹੈਗੇ। ਇਹਦੇ ਲਈ ਜੀ ਆਪਾਂ ਸਭ ਤੋਂ ਪਹਿਲਾਂ ਲੈ ਲੈਣੀਆਂ ਮਿਰਚਾਂ। ਤੇ ਹੁਣ ਆਪਾਂ ਲਵਾਂਗੇ ਜੀ ਬੇਸਣ। ਬੇਸਣ ਇੱਥੇ ਆਪਾਂ 3 ਚਮਚ ਲਵਾਂਗੇ ਜੀ, 2.5 ਤੋਂ 3 ਚਮਚ ਬੇਸਣ ਲਵਾਂਗੇ ਜੀ। ਤੇ ਬੇਸਣ ਹੀ ਆਪਣੇ ਘਰਾਂ ਦੇ ਵਿੱਚ ਹੁੰਦਾ ਹੀ ਹੈ ਜੀ, ਆਮ ਹੀ ਸਾਰੇ ਘਰਾਂ ਦੇ ਵਿੱਚ ਜੀ। ਤੇ ਇਸ ਤਰੀਕੇ ਨਾਲ ਆਪਾਂ ਬੇਸਣ ਲੈ ਲਾਂਗੇ, 2 ਤੋਂ 2.5 ਚਮਚ ਲਿੱਤੇ ਆਪਾਂ ਨੇ। ਤੇ ਬਹੁਤ ਹੀ ਵਧੀਆ ਤਰੀਕਾ ਜੀ ਇਹ, ਤੇ ਤੁਸੀਂ ਵੀ ਇਹ ਤਰੀਕਾ ਜ਼ਰੂਰ ਅਪਣਾ ਕੇ ਵੇਖਿਓ ਜੀ। ਵੀਡੀਓ ਦੇ ਚੱਲਦੇ ਚੱਲਦੇ ਹੀ ਜੇਕਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ, ਵੀਡੀਓ ਵਧੀਆ ਲੱਗੀ ਤਾਂ। ਤੇ ਹੁਣ ਆਪਾਂ ਜਿਹੜੀ ਦੂਸਰੀ ਚੀਜ਼ ਲੈਣੀ ਹੈ ਜੀ, ਉਹ ਲਵਾਂਗੇ ਆਪਾਂ 1 ਚਮਚ ਸਰਫ ਦਾ। ਤੇ ਘਰ ਦੇ ਵਿੱਚ ਜੋ ਵੀ ਸਰਫ ਹੁੰਦਾ ਆਪਣੇ ਵਰਤਣ ਲਈ, ਕੱਪੜੇ ਧੋਣ ਲਈ ਜੀ, ਤੇ ਉਹ ਆਪਾਂ 1 ਚਮਚ ਪਾ ਲਿਆ ਇਹਦੇ ਵਿੱਚ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ ਜੀ ਇਸ ਤਰੀਕੇ ਨਾਲ। ਤੇ ਇੱਥੇ ਆਪਾਂ ਲੈ ਲਾਂਗੇ ਜੀ ਚਿੱਟਾ ਸਿਰਕਾ, ਜਿਹੜਾ ਆਪਣੇ ਖਾਣ ਪੀਣ ਦੀਆਂ ਚੀਜ਼ਾਂ ਦੇ ਵਿੱਚ ਵਰਤਿਆ ਜਾਂਦਾ। ਤੇ ਇਹਦੇ ਨਾਲ ਆਪਾਂ ਇਹਨੂੰ ਘੋਲਾਂਗੇ ਥੋੜ੍ਹਾ ਥੋੜ੍ਹਾ ਕਰਕੇ ਜੀ। ਤੇ ਇਹ ਜਿਹੜੀਆਂ ਮਿਰਚਾਂ ਜੀ ਆਪਾਂ ਵਰਤ ਰਹੇ ਹਾਂ, ਮਿਰਚਾਂ ਬਹੁਤ ਜ਼ਿਆਦਾ ਕੌੜੀਆਂ ਹੋਣੀਆਂ ਚਾਹੀਦੀਆਂ ਜੀ। ਕਈ ਤਾਂ ਘੱਟ ਤਿੱਖੀਆਂ ਮਿਰਚਾਂ ਹੁੰਦੀਆਂ, ਘੱਟ ਕੌੜੀਆਂ, ਤੇ ਉਹ ਨਹੀਂ ਇਹਦੇ ਵਿੱਚ ਵਰਤਣੀਆਂ ਜੀ। ਤੇ ਇਹ ਜ਼ਿਆਦਾ ਤਿੱਖੇ ਵਾਲੀਆਂ ਲੈਣੀਆਂ ਮਿਰਚਾਂ। ਹੁਣ ਆਪਾਂ ਇਹਨਾਂ ਦੀਆਂ ਡੰਡੀਆਂ ਤੋੜ ਕੇ ਇਸ ਤਰੀਕੇ ਨਾਲ ਤੇ ਇਹਨਾਂ ਨੂੰ ਆਪਾਂ ਮੋਟਾ-ਮੋਟਾ ਕੁੱਟ ਲਾਂਗੇ ਜੀ ਕੱਸ ਦੇ ਵਿੱਚ।
ਤੇ ਇਹ ਜਿਹੜੀਆਂ ਮਿਰਚਾਂ ਜੀ ਆਪਾਂ ਇਸ ਤਰੀਕੇ ਨਾਲ ਕੁੱਟ ਲਈਆਂ ਤੇ ਇਹਨਾਂ ਨੂੰ ਵੀ ਆਪਾਂ ਇਹਦੇ ਵਿੱਚ ਹੀ ਮਿਕਸ ਕਰ ਲਾਂਗੇ। ਇਸ ਤਰੀਕੇ ਨਾਲ ਆਪਾਂ ਇਹਦਾ ਇੱਕ ਘੋਲ ਤਿਆਰ ਕਰ ਲਾਂਗੇ। ਤੇ ਇੱਥੇ ਜੀ ਆਪਾਂ ਥੋੜਾ ਥੋੜਾ ਸਿਰਕਾ ਪਾ ਕੇ ਤੇ ਇਹਦਾ ਘੋਲ ਬਣਾ ਲਾਂਗੇ। ਜੇਕਰ ਤੁਹਾਡੇ ਕੋਲ ਸਿਰਕਾ ਨਹੀਂ ਹੈਗਾ ਤਾਂ ਤੁਸੀਂ ਇੱਥੇ ਨਿੰਬੂ ਵੀ ਵਰਤ ਸਕਦੇ ਹੈਗੇ। ਨਿੰਬੂ ਪਾ ਲੈਣਾ ਜੀ ਇਹਦੇ ਵਿੱਚ, ਤੇ ਇੱਕ ਨਿੰਬੂ ਪਾ ਕੇ ਤੇ ਫਿਰ ਪਾਣੀ ਨਾਲ ਘੋਲ ਤਿਆਰ ਕਰ ਲੈਣਾ ਜੀ ਇਸ ਤਰੀਕੇ ਨਾਲ। ਤੇ ਆਪਾਂ ਇਹਨੂੰ ਸਿਰਕੇ ਨਾਲ ਹੀ ਤਿਆਰ ਕਰਾਂਗੇ। ਆਪਣੇ ਕੋਲ ਸਿਰਕਾ ਹੈਗਾ ਜੀ। ਇਹਨੂੰ ਜ਼ਿਆਦਾ ਹਾਰਡ ਜਿਹਾ ਨਹੀਂ ਰੱਖਣਾ ਜੀ, ਕਰੜਾ ਜਿਹਾ। ਇਹਨੂੰ ਨਾ ਹੀ ਬਾਹਲਾ ਢਿੱਲਾ ਕਰਨਾਗਾ, ਠੀਕ ਠੀਕ ਜਿਹੀ ਰੱਖਾਂਗੇ ਆਪਾਂ ਇਹਨੂੰ ਪੇਸਟ ਨੂੰ। ਤੇ ਲਓ ਜੀ, ਇੱਥੇ ਆਪਾਂ ਲੈ ਲਿਆ ਇਹ ਅਖਬਾਰ। ਤੇ ਹੁਣ ਆਪਾਂ ਇਹ ਜਿਹੜਾ ਪੇਸਟ ਤਿਆਰ ਕੀਤਾ ਤੇ ਇਹਨੂੰ ਇਸ ਤਰੀਕੇ ਨਾਲ ਆਪਾਂ ਇਹ ਤੇ ਲੇਪ ਲੈਣਾ ਇਸ ਤਰੀਕੇ ਨਾਲ ਜੀ। ਤੇ ਅਕਸਰ ਹੀ ਆਪਣੇ ਜੀ ਗੈਸ ਕੋਲੇ ਜ਼ਿਆਦਾ ਹੁੰਦੇ ਹੈਗੇ ਚੂਹੇ, ਜਿਹੜੇ ਘਰਾਂ ਦੇ ਵਿੱਚ ਹੁੰਦੇ ਆ, ਤਾਂ ਇਹ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਆ ਜਦੋਂ ਆਪਣੇ ਖਾਣਾ ਬਣਾ ਕੇ ਹਟਦੇ ਆ। ਤਾਂ ਕਈ ਵਾਰ ਥੋੜਾ ਬਹੁਤਾ ਆਟਾ ਸਾਫ਼ ਕਰਨ ਤੋਂ ਬਾਅਦ ਵੀ, ਸਫਾਈ ਕਰਨ ਤੋਂ ਬਾਅਦ ਵੀ, ਤੇ ਥੋੜਾ ਬਹੁਤਾ ਆਟਾ ਰਹਿ ਹੀ ਜਾਂਦਾ ਜੀ ਗੈਸ ਕੋਲੇ, ਤੇ ਫਿਰ ਇਹ ਗੰਦ ਪਾ ਜਾਂਦੇ ਆ ਜੀ ਜਦੋਂ ਆਉਂਦੇ ਆ ਤਾਂ। ਤੇ ਇਸ ਤਰੀਕੇ ਨਾਲ ਆਪਾਂ ਇਹ ਤੇ ਲਾ ਲਿਆ ਜੀ ਹੁਣ ਇਹਨੂੰ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਨੂੰ ਤਰੀਕੇ ਨਾਲ ਜੀ, ਹੁਣ ਆਪਾਂ ਇਹਨੂੰ ਨਾ ਗੈਸ ਦੇ ਨੀਚੇ ਰੱਖ ਦਾਂਗੇ ਚੁੱਲ੍ਹੇ ਦੇ, ਇਸ ਤਰੀਕੇ ਨਾਲ। ਤੇ ਇੱਥੇ ਅਕਸਰ ਹੀ ਜ਼ਿਆਦਾ ਚੂਹੇ ਆਉਂਦੇ ਆ ਜੀ ਗੈਸ ਦੇ ਨੀਚੇ। ਤੇ ਇਸ ਤਰੀਕੇ ਨਾਲ ਇਹ ਆਪਾਂ ਰੱਖ ਲਿਆ ਜੀ। ਜਿਹੜਾ ਬਾਕੀ ਬਚਿਆ ਪੇਸਟ ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਕੀ ਕਰਨਾ ਉਹਦਾ। ਜਿਹੜੇ ਬਾਕੀ ਬਚਿਆ ਇਹ ਪੇਸਟ ਜੀ, ਇਸ ਤਰੀਕੇ ਨਾਲ ਆਪਾਂ ਗੋਲ ਗੋਲ ਇਹ ਬਣਾ ਲੈਣੇ ਆ, ਇਹ ਕਾਗਜ਼ ਦੇ, ਅਖਬਾਰ ਦੇ ਆਹ ਗੋਲ ਜੀਆਂ। ਤੇ ਹੁਣ ਆਪਾਂ ਇਹਨਾਂ ਨੂੰ ਜਿਹੜਾ ਇਹ ਪੇਸਟ ਬਚਿਆ ਇਹਦੇ ਵਿੱਚ ਇਸ ਤਰੀਕੇ ਨਾਲ ਚੰਗੀ ਤਰ੍ਹਾਂ ਆਪਾਂ ਲਪੇਟ ਲਾਂਗੇ ਪੇਸਟ ਦੇ ਵਿੱਚ। ਜਿੱਥੋਂ ਵੀ ਆਪਣੇ ਚੂਹੇ ਐਂ ਲੱਗਦਾ ਜੀ ਇੱਥੋਂ ਵੀ ਆਪਣੇ ਅੰਦਰ ਰਸੋਈ ਦੇ ਵਿੱਚ ਜਾਂਦੇ ਆ ਜਾਂ ਕਿਤੋਂ ਵੀ ਤੁਹਾਨੂੰ ਲੱਗਦਾ ਬਾਹਰੋਂ ਅੰਦਰੋਂ ਆਉਂਦੇ ਆ, ਤਾਂ ਇਸ ਤਰੀਕੇ ਨਾਲ ਆਪਾਂ ਅਖਬਾਰ ਰੱਖ ਲਿਆ ਇੱਕ। ਤੇ ਹੁਣ ਜਿਹੜੀਆਂ ਆਪਾਂ ਇਹ ਲਪੇਟੀਆਂ ਸੀਗੀਆਂ ਇਸ ਤਰੀਕੇ ਨਾਲ ਬੇਸਨ ਦੇ ਵਿੱਚ ਅਖਬਾਰ ਦੀਆਂ ਬੋਲਾਂ ਬਣਾ ਕੇ, ਤੇ ਇਸ ਤਰੀਕੇ ਨਾਲ ਆਪਾਂ ਰੱਖ ਲੈਣੀਆਂ ਜੀ, ਤਾਂ ਕਿ ਜਿਹੜੇ ਚੂਹੇ ਇੱਥੇ ਅੰਦਰ ਵੜਦੇ ਆ ਤਾਂ ਇਹ ਇੱਥੋਂ ਮੁੜ ਜਾਣ ਜੀ ਵਾਪਸ, ਤੇ ਅੰਦਰ ਨਾ ਇਹ ਦਾਖਲ ਹੋਣ ਜੀ। ਤੇ ਜਿੱਥੇ ਵੀ ਤੁਹਾਨੂੰ ਲੱਗਦਾਗਾ, ਤੇ ਕਈ ਵਾਰ ਆਪਣੇ ਫਰਿੱਜ ਕੋਲੇ ਵੀ ਆਉਂਦੇ ਆ ਜੀ ਚੂਹੇ, ਜਿਵੇਂ ਆਪਣੀਆਂ ਖਾਣ ਪੀਣ ਦੀਆਂ ਚੀਜ਼ਾਂ ਹੁੰਦੀਆਂ ਇਹਦੇ ਵਿੱਚ, ਤਾਂ ਉਹਨਾਂ ਨੂੰ ਸਮੈਲ ਆ ਜਾਂਦੀ, ਖੁਸ਼ਬੂ। ਤੇ ਇਸ ਤਰੀਕੇ ਨਾਲ ਜੀ ਆਪਾਂ ਇਹਦੇ ਉੱਤੇ ਵੀ ਰੱਖ ਦਾਂਗੇ ਫਰਿੱਜ ਦੇ ਕੋਲ।
ਇਸ ਤਰੀਕੇ ਨਾਲ ਆਪਾਂ ਰੱਖ ਦਾਂਗੇ ਜੀ ਇਹਨਾਂ ਨੂੰ, ਸਾਰੀਆਂ ਬੌਲਾਂ ਨੂੰ। ਜਿੱਥੇ ਵੀ ਤੁਹਾਨੂੰ ਲੱਗਦਾ ਵੀ ਚੂਹੇ ਆਉਂਦੇ ਹੈਗੇ, ਤੇ ਉੱਥੇ ਤੁਸੀਂ ਇਹ ਰੱਖ ਦੇਣੀਆਂ ਜੀ। ਤੇ ਚਲੋ ਜੀ, ਅੱਜ ਦੀ ਵੀਡੀਓ ਆਪਣੀ ਇੰਨੀ ਸੀ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਜੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਤੁਸੀਂ ਵੀ ਇਹ ਤਰੀਕਾ ਜ਼ਰੂਰ ਵਰਤ ਕੇ ਵੇਖਣਾ ਜੀ। ਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ ਜੀ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।